ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਾਲ ਸੀ ਕਿ ਅੱਜ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਜਥੇਬੰਦੀਆਂ ਨੇ ਇੱਕ ਟਰੈਕਟਰ ਮਾਰਚ ਕੱਢਣ, ਤਾਂ ਕਿ ਆਪਣੇ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਜੋ ਖਨੌਰੀ ਅਤੇ ਅ, ਸ਼ੰਭੂ ਬਾਰਡਰ ਦੇ ਉੱਪਰ ਸਾਡਾ ਮੋਰਚਾ ਚੱਲਦਾ ਆ ਉਸ ਬਾਰੇ ਦੱਸਿਆ ਜਾਵੇ। ਸੋ ਉਸੇ ਮੱਦੇਨਜ਼ਰ ਅਸੀਂ ਜਿਹੜਾ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਇੱਕ ਰੈਲੀ ਕੱਢ ਰਹੇ ਹਾਂ। ਪਿੰਡ ਮੋਨਾ ਕਲਾਂ ਤੋਂ ਲੈ ਕੇ ਮਾਲਪੁਰ ਤੱਕ ਜਾਵਾਂਗੇ, ਮਾਲਪੁਰ ਤੋਂ ਫਿਰ ਚੱਬੇਵਾਲ, ਚੱਬੇਵਾਲ ਤੋਂ ਭਾਮ ਤੱਕ ਸਾਡੀ ਜਿਹੜੀ ਅੱਜ ਟਰੈਕਟਰ ਮਾਰਚ ਆ ਸਮਾਪਤ ਹੋਵੇਗਾ। ਹਾਂਜੀ।